ਜਾਂਦੇ, ਉਹ ਤੋਂ ਡਰ ਲੱਗਦਾ, ਮੁਰਦੇ ਤੋਂ ਕੋਈ ਨਾ ਡਰੇ। ਮਸਾਣਾਂ ਮੜੀਆਂ ਦੇ ਵਿੱਚ ਜਲ ਰਹੀ ਅੱਗ ਤੋਂ ਨਾ ਕੋਈ ਡਰੇ। ਮੁਰਦੇ ਚਿਖਾ ਦੇ ਵਿੱਚੋਂ ਉੱਠ ਕੇ, ਮੁਰਦੇ ਅਰਥੀ ਤੋਂ ਉੱਠ ਕੇ ਕਿਸੇ ਦੇ ਘਰ ਦਾ ਜਿੰਦਾ ਨਹੀਂ ਭੰਨਦੇ। ਆਹ ਜਿਹੜੀਆਂ ਤੁਰਦੀਆਂ ਫਿਰਦੀਆਂ ਮੂਰਤਾਂ, ਖਤਰਾ ਇਹਨਾਂ ਤੋਂ ਹੈ। ਮੁਰਦੇ ਤੋਂ ਜਿੰਦਰਾ ਥੋੜ੍ਹੋ ਲਾਣਾ ਆਪਾਂ। ਜਿੰਦਰਾ ਲੱਗਦਾ ਮੁਰਦੇ ਤੋਂ ਕੋਈ? ਉਹਨਾਂ ਤੋਂ ਲੱਗਦਾ ਜਿਨ੍ਹਾਂ ਦੇ ਵਿੱਚ ਜਾਨ ਹੈ, ਤੁਰਦੇ ਫਿਰਦੇ ਨੇ, ਡਰ ਉਹਨਾਂ ਤੋਂ ਹੈ। ਮੁਰਦੇ ਤੋਂ ਕਾਹਦਾ ਡਰ? ਸੋ ਆਮ ਸਾਡੇ ਪੰਜਾਬ ਦੇ ਵਿੱਚ ਸਾਡੇ ਸਾਡੀਆਂ ਮਾਈਆਂ ਨੇ ਬੜਾ ਡਰ ਪਾ ਦਿੱਤਾ ਨਿੱਕੇ ਹੁੰਦੇ, ਉਹ ਤੇ ਮਰ ਗਿਆ, ਮੜੀਆਂ ਵੱਲ ਨਾ ਜਾਇਓ, ਕੋਈ ਚਿੰਬੜ ਜਾਏਗਾ। ਕੋਈ ਨਹੀਂ ਚਿੰਬੜਦਾ ਚੁੰਬੜਦਾ। ਕੋਈ ਭਰਮ ਦੇ ਵਿੱਚ ਨਾ ਪੈਣਾ, ਕੋਈ ਵਹਿਮ ਦੇ ਵਿੱਚ ਨਾ ਪੈਣਾ, ਕੱਖ ਨਹੀਂ ਚਿੰਬੜਦਾ। ਇਹਦਾ ਮਨ ਇਹਨੂੰ ਨੈਗੇਟਿਵ ਹੋ ਕੇ ਚਿੰਬੜਦਾ। ਕੋਈ ਸ਼ਗਨ ਵਿਹਾਰ ਹੋਵੇ ਨਾ, ਬੰਦਾ ਉਹ ਨਾ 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 ਉੱਥੇ ਨਾ ਜਾਈਂ, ਮਰਿਆਂ ਤੇ ਅਫਸੋਸ ਕਰਨਾ ਜਾਈਂ, ਉਹਦੇ ਮੱਥੇ ਨਾ ਲੱਗੀਂ, ਵਿਧਵਾ ਦੇ ਉਹਨੂੰ ਉਧਰ ਨਾ ਭੇਜਿਓ, ਇਦਾਂ। ਚਲੋ ਸਮਾਂ ਨਹੀਂ ਹੈਗਾ, ਵਿਸ਼ਾ ਕਿਸੇ ਦਿਨ ਲਵਾਂਗੇ। ਇਹ ਮਨ ਮੱਤਾ ਹੈ, ਇਹ ਗੁਰਮਤ ਨਹੀਂ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਅੱਗੇ ਪੜ੍ਹੀ ਸੀ ਨਾ ਕੱਲ੍ਹ ਪਰਸੋਂ ਪੰਕਤੀ, ਭੂਤ ਪ੍ਰੇਤ ਕਿਹੜੇ ਨੇ? ਜੈ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ ਭੂਤ ਵਸੇ ਤਿਨ ਮਾਹਿ। ਜਿਹੜੇ।